ਡਾ.ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸਰਦਾਰ ਗੁਰਪ੍ਰੀਤ ਸਿੰਘ ਦਾ ਗਿਆਰ੍ਹਵਾਂ ਅਧਿਆਇ, ਦਸਵਾਂ ਭਾਗ, ਸੁਪਨਿਆਂ ਦੇ ਘਰ ਵਿੱਚ ਰਹਿਣ ਵਾਲੇ ਪੀੜਤ ਰੋਗੀ। ਪੂਰਾ ਪਰਿਵਾਰ ਦਿਮਾਗੀ ਤੌਰ ਤੇ ਪਾਗਲ। ਰਾਜਪੁਰਾ ਸ਼ਹਿਰ ਦੇ ਆਰੀਆ ਸਮਾਜ ਮੁਹੱਲੇ ਦੀ ਇੱਕ ਗਲੀ ਵਿੱਚ ਚਾਰ ਜੀਆਂ ਦਾ ਪਰਿਵਾਰ ਰਹਿੰਦਾ ਸੀ, ਜਿਸ ਨੇ ਕਈ ਸਾਲਾਂ ਤੋਂ ਆਪਣੇ ਆਪ ਨੂੰ ਘਰ ਵਿੱਚ ਬੰਦ ਕੀਤਾ ਹੋਇਆ ਸੀ। ਇਹ ਚਾਰ ਜੀ ਸਨ ਪਤੀ ਬੌਬੀ, ਪਤਨੀ ਗਾਇਤਰੀ, ਇਹਨਾਂ ਦੀ ਬੇਟੀ ਤੇ ਬੇਟਾ। ਇਹ ਚਾਰੇ ਘਰੋਂ ਬਾਹਰ ਨਾ ਨਿਕਲਦੇ। ਬੌਬੀ ਪਹਿਲਾਂ ਮਨਿਆਰੀ ਦੀ ਦੁਕਾਨ ਚਲਾਉਂਦਾ ਸੀ, ਜਿਸ ਵਿੱਚ ਉਸ ਨੂੰ ਘਾਟਾ ਪੈ ਗਿਆ ਤੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗਾ। ਉਹ ਆਪਣੀ ਪਤਨੀ ਦੀ ਮਾਰ ਕੁੱਟ ਕਰਨ ਲੱਗਾ। ਘਰ ਵਿੱਚ ਲੜਾਈ ਕਲੇਸ਼ ਰਹਿਣ ਲੱਗ ਪਿਆ। ਪਤਨੀ ਵੀ ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣ ਲੱਗੀ। ਇਹਨਾਂ ਦੇ ਦੋਵੇਂ ਬੱਚੇ ਪੜ੍ਹਦੇ ਸਨ। ਮੁੰਡੇ ਨੇ ਅੱਠਵੀਂ ਪਾਸ ਕੀਤੀ ਹੋਈ ਹੈ ਤੇ ਕੁੜੀ ਬੀਬੀਏ ਦੇ ਫਾਈਨਲ ਵਿੱਚ ਹੈ। ਉਹ ਪਟੇਲ ਮੈਮੋਰੀਅਲ ਕਾਲਜ ਵਿੱਚ ਪੜ੍ਹਦੀ ਸੀ ਤੇ ਪੜ੍ਹਨ ਵਿੱਚ ਹੁਸ਼ਿਆਰ ਸੀ। ਬੀਬੀਏ ਭਾਗ ਪਹਿਲਾ ਵਿੱਚ ਉਸਦੇ ਅੱਸੀ ਫੀਸਦ ਨੰਬਰ ਆਏ। ਬੀਬੀਏ ਭਾਗ ਦੋ ਵਿੱਚ ਉਸਦੇ ਪਚੱਤਰ ਫੀਸਦ ਨੰਬਰ ਸਨ ਤੇ ਹੁਣ ਬੀਬੀਏ ਤੀਜਾ ਸਾਲ ਵਿੱਚ ਉਸਦੇ ਮਾਂ-ਬਾਪ ਨੇ ਦੋਵਾਂ ਬੱਚਿਆਂ ਦਾ ਵੀ ਘਰੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ। ਬੌਬੀ ਬੱਚਿਆਂ ਨੂੰ ਮਾਰਦਾ ਕੁੱਟਦਾ, ਪਤਨੀ ਦੇ ਵੀ ਮਾਰਦਾ। ਕੁੜੀ ਦਾ ਐਕਸੀਡੈਂਟ ਹੋ ਗਿਆ ਤੇ ਲੱਤ ਉੱਪਰ ਸੱਟ ਲੱਗ ਗਈ। ਮਾਂ-ਬਾਪ ਮਾਨਸਿਕ ਤੌਰ ਤੇ ਠੀਕ ਨਾ ਰਹਿਣ ਕਰਕੇ ਬੱਚਿਆਂ ਦੇ ਦਿਮਾਗ ਉੱਪਰ ਵੀ ਇਸ ਦਾ ਥੋੜ੍ਹਾ ਬਹੁਤ ਪ੍ਰਭਾਵ ਪੈਣਾ ਸੁਭਾਵਿਕ ਸੀ। ਬੱਚਿਆਂ ਨੂੰ ਮਾਂ-ਬਾਪ ਬਾਹਰ ਨਹੀਂ ਨਿਕਲਣ ਦਿੰਦੇ, ਅੰਦਰ ਡੱਕ ਕੇ ਰੱਖਦੇ। ਬੱਚੇ ਡਰੇ ਤੇ ਸਹਿਮੇ ਅੰਦਰ ਬੈਠੇ ਰਹਿੰਦੇ। ਬੱਚਿਆਂ ਦਾ ਨਾਨਾ ਨਾਨਕ ਚੰਦ ਆਪ ਖਾਣਾ ਬਣਾ ਕੇ ਉਹਨਾਂ ਨੂੰ ਦੇਣ ਆਉਂਦਾ। ਘਰ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਸਨ। ਘਰ ਨਰਕ ਬਣਿਆ ਪਿਆ ਸੀ। ਕਿਸੇ ਨੇ ਇਹਨਾਂ ਦੀ ਵੀਡੀਓ ਬਣਾ ਕੇ ਸੁਪਨਿਆਂ ਦੇ ਘਰ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀ। ਜਦੋਂ ਸਰਦਾਰ ਗੁਰਪ੍ਰੀਤ ਸਿੰਘ ਆਪਣੀ ਟੀਮ ਨਾਲ ਰਾਜਪੁਰੇ ਇਹਨਾਂ ਦੇ ਘਰ ਕੋਲ ਪਹੁੰਚੇ ਤਾਂ ਬੌਬੀ ਦਾ ਸਹੁਰਾ, ਸਾਲਾ ਤੇ ਉਸ ਦਾ ਆਪਣਾ ਭਰਾ ਤੇ ਹੋਰ ਗਲੀ ਦੇ ਬਹੁਤ ਸਾਰੇ ਲੋਕ ਇਕੱਠੇ ਹੋ ਗਏ। ਦਰਵਾਜ਼ਾ ਖੁਲਵਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਬੌਬੀ ਨੇ ਦਰਵਾਜ਼ਾ ਨਾ ਖੋਲ੍ਹਿਆ। ਇੱਕ ਨੌਜਵਾਨ ਨੇ ਕੰਧ ਟੱਪ ਕੇ ਆਪ ਅੰਦਰ ਜਾ ਕੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਬੌਬੀ ਉੱਚੀ ਉੱਚੀ ਰੌਲਾ ਪਾਉਣ ਲੱਗਾ ਤੇ ਰੋਂਦਾ ਹੋਇਆ ਹੱਥ ਜੋੜਦਾ ਕਹਿਣ ਲੱਗਾ, ਤੁਹਾਨੂੰ ਵਾਹਿਗੁਰੂ ਦਾ ਵਾਸਤਾ, ਇੰਜ ਨਾ ਕਰੋ, ਮੇਰੇ ਘਰ ਅੰਦਰ ਨਾ ਆਓ, ਮੇਰੇ ਬੱਚਿਆਂ ਨੂੰ ਕੁਝ ਨਾ ਕਹੋ, ਡੈਡੀ ਨਾ ਕਰ, ਡੈਡੀ ਨਾ ਕਰ, ਡੈਡੀ ਨਾ ਕਰ। ਉਹ ਗੇਟ ਤੇ ਅੜ ਕੇ ਖੜੋ ਗਿਆ ਤਾਂ ਜੋ ਉਸਦੇ ਘਰ ਅੰਦਰ ਕੋਈ ਨਾ ਆਵੇ। ਉਸ ਨੂੰ ਬੜੀ ਜੱਦੋ-ਜਹਿਦ ਨਾਲ ਘਰੋਂ ਬਾਹਰ ਲਿਜਾਇਆ ਗਿਆ। ਫਿਰ ਬੱਚਿਆਂ ਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ। ਖਿੜਕੀ ਰਾਹੀਂ ਅੰਦਰ ਜਾ ਕੇ ਉਹਨਾਂ ਦਾ ਦਰਵਾਜ਼ਾ ਖੋਲ੍ਹਿਆ ਗਿਆ। ਇਹਨਾਂ ਨੂੰ ਦੇਖ ਕੇ ਕੁੜੀ ਨੇ ਆਪਣੇ ਉੱਪਰ ਕੰਬਲ ਲੈ ਲਿਆ ਤੇ ਮਾਂ ਨੇ ਸ਼ਾਲ ਨਾਲ ਆਪਣਾ ਮੂੰਹ ਢੱਕ ਲਿਆ। ਕੁੜੀ ਤੇ ਮੁੰਡਾ ਦੋਵੇਂ ਉੱਚੀ ਉੱਚੀ ਬੋਲਣ ਲੱਗੇ ਕਿ ਤੁਸੀਂ ਵੀਡੀਓ ਬਣਾਉਣੀ ਬੰਦ ਕਰੋ, ਕਮਰੇ ਵਿੱਚੋਂ ਬਾਹਰ ਚੱਲੋ, ਸਾਨੂੰ ਤੁਹਾਡੇ ਕੋਲੋਂ ਕਿਸੇ ਪ੍ਰਕਾਰ ਦੀ ਮਦਦ ਨਹੀਂ ਚਾਹੀਦੀ, ਅਸੀਂ ਇੱਥੇ ਬਿਲਕੁਲ ਠੀਕ ਹਾਂ। ਮਾਂ ਤੇ ਦੋਵੇਂ ਬੱਚੇ ਬਹੁਤ ਰੌਲਾ ਪਾਉਂਦੇ ਹਨ, ਚੀਕ ਕੇ ਬੋਲਦੇ ਹਨ। ਨਾਨਾ ਆਪਣੀ ਕੁੜੀ ਉੱਪਰ ਹੱਥ ਚੁੱਕਣ ਤੱਕ ਜਾਂਦਾ ਹੈ, ਬੱਚਿਆਂ ਨੂੰ ਵੀ ਮਨਾਉਂਦਾ ਹੈ। ਗੁਰਪ੍ਰੀਤ ਸਿੰਘ ਉਹਨਾਂ ਨੂੰ ਬੜੀ ਹਲੀਮੀ ਤੇ ਪਿਆਰ ਨਾਲ ਸਮਝਾਉਂਦੇ ਹਨ।
ਬੱਚਿਆਂ ਦੇ ਮਾਮੇ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਹਨ ਤੇ ਉਹ ਕਹਿੰਦਾ ਕਿ ਮੇਰੀ ਆਪਣੀ ਫੈਮਿਲੀ ਹੈ, ਸਾਨੂੰ ਇਹਨਾਂ ਨੂੰ ਵੀ ਦੇਖਣਾ ਪੈਂਦਾ। ਪਹਿਲਾਂ ਅਸੀਂ ਆਪਣੀ ਭੈਣ ਨੂੰ ਚੰਡੀਗੜ੍ਹ ਦੇ ਇੱਕ ਵੱਡੇ ਹਸਪਤਾਲ ਵਿੱਚ ਦਾਖਲ ਕਰਾਇਆ ਸੀ, ਥੋੜ੍ਹਾ ਠੀਕ ਹੋ ਗਈ ਸੀ, ਅਸੀਂ ਬਹੁਤ ਪਰੇਸ਼ਾਨ ਹਾਂ। ਜਦੋਂ ਬੌਬੀ ਨੂੰ ਗੁਰਪ੍ਰੀਤ ਸਿੰਘ ਨੇ ਇਹ ਪੁੱਛਿਆ ਕਿ ਤੂੰ ਬੱਚਿਆਂ ਨੂੰ ਮਾਰਦਾ ਕੁੱਟਦਾ ਕਿਉਂ ਹੈ, ਤਾਂ ਉਹ ਕਹਿਣ ਲੱਗਾ, ਇਹ ਮੈਨੂੰ ਕਹਿੰਦੇ ਹਨ ਕਿ ਸਾਨੂੰ ਰੋਟੀ ਬਣਾ ਕੇ ਦੇ, ਮੇਰੇ ਕੋਲੋਂ ਰੋਟੀ ਬਣਦੀ ਨਹੀਂ, ਇਹ ਮੈਨੂੰ ਤੰਗ ਕਰਦੇ ਹਨ ਤਾਂ ਮੈਂ ਇਹਨਾਂ ਨੂੰ ਕੁੱਟਦਾ। ਜਦੋਂ ਉਸ ਕੋਲੋਂ ਪੁੱਛਿਆ ਗਿਆ ਕਿ ਤੂੰ ਬੱਚਿਆਂ ਨੂੰ ਬਾਹਰ ਕਿਉਂ ਨਹੀਂ ਜਾਣ ਦਿੰਦਾ, ਤਾਂ ਉਹ ਕਹਿਣ ਲੱਗਾ, ਮੈਨੂੰ ਸੁਪਨਾ ਆਇਆ ਕਿ ਮੇਰੀ ਬੇਟੀ ਦਾ ਐਕਸੀਡੈਂਟ ਹੋ ਜਾਵੇਗਾ, ਇਸ ਲਈ ਮੈਂ ਉਸ ਨੂੰ ਘਰੋਂ ਬਾਹਰ ਨਹੀਂ ਜਾਣ ਦਿੰਦਾ। ਸਾਡੇ ਘਰ ਉੱਤੇ ਵੀ ਕਾਲੀ ਮਾਤਾ ਦੀ ਕਰੋਪੀ ਹੈ, ਇੱਥੇ ਇੱਕ ਪਿੱਪਲ ਸੀ ਜਿਹੜਾ ਮੈਂ ਕਟਵਾ ਦਿੱਤਾ, ਇਸ ਲਈ ਕਾਲੀ ਮਾਤਾ ਸਾਡੇ ਤੇ ਨਾਰਾਜ਼ ਹੈ। ਸਾਡੇ ਨਾਲ ਵਾਲਾ ਘਰ ਬੰਦ ਪਿਆ, ਇੱਥੇ ਕਿਸੇ ਨੇ ਬੰਦਾ ਮਾਰ ਕੇ ਸੁੱਟ ਦਿੱਤਾ ਸੀ। ਉਸ ਦੀ ਇਹ ਗੱਲ ਸੁਣ ਕੇ ਸਰਦਾਰ ਗੁਰਪ੍ਰੀਤ ਸਿੰਘ ਕਹਿਣ ਲੱਗੇ, ਆਪਾਂ ਇੱਥੇ ਜਗਰਾਤਾ ਜਾਂ ਪਾਠ ਕਰਵਾ ਦਿੰਦੇ ਹਾਂ। ਤਾਂ ਬੌਬੀ ਕਹਿਣ ਲੱਗਾ, ਤੁਸੀਂ ਇੱਥੇ ਪਾਠ ਕਰਵਾ ਦਿਓ, ਕਿਸੇ ਜੋਤਸ਼ੀ ਨੇ ਮੈਨੂੰ ਇਹ ਵੀ ਦੱਸਿਆ ਕਿ ਮੇਰੀ ਘਰਵਾਲੀ ਦੀ ਮੌਤ ਹੋ ਜਾਵੇਗੀ। ਤਾਂ ਗੁਰਪ੍ਰੀਤ ਸਿੰਘ ਕਹਿਣ ਲੱਗੇ, ਜੇ ਕੋਈ ਜੋਤਸ਼ੀ ਮੈਨੂੰ ਇਹ ਗੱਲ ਕਹੇ ਤਾਂ ਮੈਂ ਉਸ ਨੂੰ ਮਾਰਾਂਗਾ। ਬੌਬੀ ਦੀਆਂ ਉਂਗਲੀਆਂ ਰੇਸ਼ੇ ਨਾਲ ਭਰੀਆਂ ਪਈਆਂ ਸਨ। ਉਹ ਬੱਚਿਆਂ ਦੇ ਸਿਰ ਵਿੱਚ ਕੜਛੀ ਮਾਰਦਾ ਸੀ, ਲੋਕਾਂ ਕੋਲੋਂ ਪੈਸੇ ਮੰਗਦਾ ਸੀ। ਹੁਣ ਉਹ ਇੱਕੋ ਗੱਲ ਵਾਰ-ਵਾਰ ਕਹਿ ਰਿਹਾ ਸੀ, ਮੈਂ ਕਿਧਰੇ ਨਹੀਂ ਜਾਣਾ, ਮੈਂ ਆਪਣੇ ਘਰ ਵਿੱਚ ਹੀ ਰਹਿਣਾ, ਮੇਰੇ ਬੱਚਿਆਂ ਨੂੰ ਨਾ ਲੈ ਕੇ ਜਾਓ। ਬੱਚਿਆਂ ਤੇ ਬੌਬੀ ਦੀ ਪਤਨੀ ਨੂੰ ਸਮਝਾ ਬੁਝਾ ਕੇ ਕਮਰੇ ਤੋਂ ਬਾਹਰ ਲਿਆਂਦਾ ਗਿਆ। ਜਦੋਂ ਚਾਰੇ ਬਾਹਰ ਆ ਗਏ ਤਾਂ ਉਹਨਾਂ ਨੂੰ ਗੱਡੀ ਵਿੱਚ ਬਿਠਾ ਕੇ ਸੁਪਨਿਆਂ ਦੇ ਘਰ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਇਲਾਜ ਸ਼ੁਰੂ ਕੀਤਾ ਗਿਆ। ਧੰਨ ਹਨ ਸਰਦਾਰ ਗੁਰਪ੍ਰੀਤ ਸਿੰਘ, ਧੰਨ ਹੈ ਉਹਨਾਂ ਦੀ ਮਾਨਵਤਾ ਪ੍ਰਤੀ ਆਰੰਭੀ ਗਈ ਇਹ ਸੇਵਾ। ਜਸਪਾਲ ਮਾਨਸਿਕ ਰੋਗੀ ਸੰਗਲਾਂ ਨਾਲ ਬੰਨਿਆ। ਲੁਧਿਆਣਾ ਸਮਰਾਲਾ ਚੌਕ ਦੇ ਨੇੜੇ ਗੁਰੂ ਅਰਜਨ ਦੇਵ ਨਗਰ ਵਿੱਚ ਸਰਦਾਰ ਕਸ਼ਮੀਰਾ ਸਿੰਘ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀ। ਉਹ ਇੱਕ ਹਲਵਾਈ ਸੀ ਤੇ ਗੁਰੂ ਘਰਾਂ ਵਿੱਚ ਹੀ ਜ਼ਿਆਦਾਤਰ ਇਹ ਸੇਵਾ ਨਿਭਾਉਂਦਾ ਸੀ। ਉਸ ਦੀਆਂ ਦੋ ਧੀਆਂ ਤੇ ਇੱਕ ਪੁੱਤਰ ਹੈ। ਪੁੱਤਰ ਦਾ ਨਾਮ ਜਸਪਾਲ ਹੈ। ਉਸਨੇ ਉਹਨਾਂ ਨੂੰ ਪਾਲਿਆ, ਪੜ੍ਹਾਇਆ ਤੇ ਧੀਆਂ ਦੇ ਵਿਆਹ ਕੀਤੇ। ਉਸ ਦੇ ਮੁੰਡੇ ਨੂੰ ਸ਼ੁਰੂ ਵਿੱਚ ਥੋੜ੍ਹੀ ਬਹੁਤ ਦਿਮਾਗੀ ਸਮੱਸਿਆ ਸੀ। ਜਦੋਂ ਉਹ ਜਵਾਨ ਹੋਇਆ ਤਾਂ ਉਸ ਦੀ ਦਿਮਾਗੀ ਸਮੱਸਿਆ ਜ਼ਿਆਦਾ ਵੱਧ ਗਈ। ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ, ਗੁੱਸੇ ਵਿੱਚ ਆ ਕੇ ਉਹ ਭੰਨ ਤੋੜ ਕਰਦਾ, ਲੜਾਈ ਝਗੜੇ, ਮਾਰ ਕੁਟਾਈ ਕਰਦਾ। ਉਸ ਦੇ ਪਿਤਾ ਨੇ ਉਸ ਦਾ ਇੱਕ ਚੰਗੇ ਡਾਕਟਰ ਕੋਲੋਂ ਇਲਾਜ ਕਰਵਾਇਆ। ਮੁੰਡਾ ਜਦੋਂ ਠੀਕ ਹੋ ਗਿਆ ਤਾਂ ਡਾਕਟਰ ਨੇ ਇਸ ਦੇ ਪਿਤਾ ਨੂੰ ਕਿਹਾ, ਇਸ ਨੂੰ ਘੂਰਨਾ ਨਹੀਂ, ਇਸ ਨਾਲ ਪਿਆਰ ਨਾਲ ਗੱਲ ਕਰਨੀ ਹੈ ਤੇ ਇਸ ਨੂੰ ਕਿਸੇ ਨਾ ਕਿਸੇ ਕੰਮ ਉੱਤੇ ਲਾ ਦਿਓ ਤਾਂ ਜੋ ਇਸ ਕੰਮ ਵਿੱਚ ਰੁੱਝਾ ਰਹੇ। ਇਸ ਨੌਜਵਾਨ ਦਾ ਪਿਤਾ ਕਿਉਂਕਿ ਗੁਰੂ ਘਰਾਂ ਵਿੱਚ ਸੇਵਾ ਕਰਦਾ ਸੀ, ਜਿਸ ਕਰਕੇ ਪ੍ਰਬੰਧਕ ਉਸ ਨੂੰ ਜਾਣਦੇ ਸਨ। ਇੱਕ ਗੁਰੂ ਘਰ ਵਿੱਚ ਕਿਸੇ ਪ੍ਰਬੰਧਕ ਨੂੰ ਕਹਿ ਕੇ ਪਿਤਾ ਨੇ ਆਪਣੇ ਲੜਕੇ ਦੀ ਡਿਊਟੀ ਪ੍ਰਸ਼ਾਦ ਵੰਡਣ ਤੇ ਕੁਝ ਹੋਰ ਸੇਵਾਵਾਂ ਨਿਭਾਉਣ ਤੇ ਲਗਵਾ ਦਿੱਤੀ। ਇਸ ਮੁੰਡੇ ਕੋਲੋਂ ਇਹ ਗਲਤੀ ਹੋ ਗਈ ਕਿ ਪ੍ਰਸ਼ਾਦ ਵੰਡਦਿਆਂ ਕੁੜੀਆਂ ਵੱਲ ਵੇਖਦਾ ਰਹਿੰਦਾ, ਜਿਸ ਕਰਕੇ ਇਸ ਦੀ ਬਹੁਤ ਜ਼ਿਆਦਾ ਮਾਰ ਕੁਟਾਈ ਕੀਤੀ ਗਈ। ਇਸ ਦੀ ਮਾਨਸਿਕ ਹਾਲਤ ਇਤਨੀ ਜ਼ਿਆਦਾ ਵਿਗੜ ਗਈ ਕਿ ਆਪਣੀ ਮਾਂ ਨੂੰ ਵੀ ਕੁੱਟਣ ਲੱਗ ਪਿਆ। ਇਸ ਦੇ ਪਿਤਾ ਨੇ ਸੰਗਲ ਲਿਆ ਕੇ ਇਸ ਨੂੰ ਬੰਨ੍ਹ ਦਿੱਤਾ। ਪਿਤਾ ਜਦੋਂ ਕੰਮ ਤੋਂ ਆਉਂਦਾ ਤਾਂ ਇਸ ਦੀ ਸਾਂਭ ਸੰਭਾਲ ਕਰਦਾ। ਇੱਕ ਦਿਨ ਇਸ ਦੇ ਪਿਤਾ ਨੂੰ ਲੰਗਰ ਦੀ ਸੇਵਾ ਕਰਦਿਆਂ ਹਾਰਟ ਅਟੈਕ ਹੋ ਗਿਆ ਤੇ ਉਸ ਦੀ ਉੱਥੇ ਹੀ ਮੌਤ ਹੋ ਗਈ। ਉਸ ਦੇ ਮ੍ਰਿਤਕ ਸਰੀਰ ਨੂੰ ਘਰ ਲਿਆਂਦਾ ਗਿਆ ਤੇ ਉੱਥੇ ਰੱਖ ਦਿੱਤਾ ਗਿਆ ਜਿੱਥੇ ਇਸ ਨੂੰ ਸੰਗਲ ਨਾਲ ਬੰਨ੍ਹਿਆ ਹੋਇਆ ਸੀ। ਉਹ ਬੜਾ ਦਰਦਨਾਕ ਹਿਰਦੇ ਵੇਦਕ ਦ੍ਰਿਸ਼ ਸੀ ਜਦੋਂ ਇਹ ਆਪਣੇ ਪਿਤਾ ਦੀਆਂ ਅੱਖਾਂ ਆਪਣੇ ਹੱਥਾਂ ਨਾਲ ਖੋਲ੍ਹ ਕੇ ਕਹਿ ਰਿਹਾ ਸੀ, ਪਾਪਾ ਉੱਠ, ਤੂੰ ਉੱਠਦਾ ਕਿਉਂ ਨਹੀਂ? ਇਸ ਘਰ ਨੂੰ ਸੰਭਾਲਣ ਵਾਲਾ ਇੱਕੋ ਇੱਕ ਬੰਦਾ ਸਰਦਾਰ ਕਸ਼ਮੀਰਾ ਸਿੰਘ ਰੱਬ ਨੂੰ ਪਿਆਰਾ ਹੋ ਚੁੱਕਾ ਸੀ। ਮੁੰਡਾ ਦਿਮਾਗੀ ਤੌਰ ਤੇ ਪਰੇਸ਼ਾਨ ਸੰਗਲ ਨਾਲ ਘਰ ਵਿੱਚ ਬੰਨ੍ਹਿਆ ਹੋਇਆ ਸੀ। ਇਸ ਦੀ ਮਾਂ ਵੀ ਬਿਮਾਰ ਰਹਿਣ ਲੱਗ ਪਈ। ਜਿਸ ਔਰਤ ਦਾ ਪਤੀ ਮਰ ਗਿਆ ਹੋਵੇ ਤੇ ਮੁੰਡਾ ਮਾਨਸਿਕ ਰੋਗੀ ਹੋਵੇ, ਉਹ ਆਪ ਕਿਵੇਂ ਠੀਕ ਰਹਿ ਸਕਦੀ ਹੈ? ਛੇ ਸੱਤ ਸਾਲ ਮੁੰਡਾ ਘਰ ਵਿੱਚ ਸੰਗਲ ਨਾਲ ਬੰਨ੍ਹਿਆ ਰਿਹਾ। ਇੱਕ ਦਿਨ ਇਸ ਦੀ ਭੈਣ ਨੇ ਸੁਪਨਿਆਂ ਦੇ ਘਰ ਸਰਦਾਰ ਗੁਰਪ੍ਰੀਤ ਸਿੰਘ ਨੂੰ ਆਪਣੇ ਭਰਾ ਦੀ ਵੀਡੀਓ ਬਣਾ ਕੇ ਭੇਜੀ ਤੇ ਫੋਨ ਤੇ ਸਾਰਾ ਕੁਝ ਦੱਸਿਆ। ਸਾਲ ਦੋ ਹਜ਼ਾਰ ਅਠਾਰਾਂ ਵਿੱਚ ਨਵੰਬਰ ਦੇ ਮਹੀਨੇ ਸਰਦਾਰ ਗੁਰਪ੍ਰੀਤ ਸਿੰਘ ਆਪਣੀ ਟੀਮ ਨਾਲ ਜਾ ਕੇ ਇਸ ਨੂੰ ਸੁਪਨਿਆਂ ਦੇ ਘਰ ਲੈ ਆਏ। ਇਸ ਦਾ ਇਲਾਜ ਕਰਵਾਇਆ ਤੇ ਮੁੰਡਾ ਬਿਲਕੁਲ ਠੀਕ ਹੋ ਗਿਆ। ਉੱਥੇ ਹੀ ਸੇਵਾ ਕਰਵਾਉਣ ਲੱਗ ਪਿਆ। ਇਸ ਦੀ ਮਾਂ ਵੀ ਹਰ ਮਹੀਨੇ ਸੁਪਨਿਆਂ ਦੇ ਘਰ ਜੋ ਦਵਾਈਆਂ ਦਾ ਕੈਂਪ ਲੱਗਦਾ ਆਪਣੀ ਦਵਾਈ ਲੈਣ ਆਉਂਦੀ ਹੈ। ਦੁੱਖ ਦੀ ਗੱਲ ਹੈ ਕਿ ਹੁਣ ਇਹੀ ਬਿਮਾਰੀ ਮੁੰਡੇ ਦੀ ਭਾਣਜੀ ਨੂੰ ਹੋ ਗਈ ਹੈ। ਮਾਰਚ ਦੋ ਹਜ਼ਾਰ ਚੌਵੀ ਵਿੱਚ ਜਸਪਾਲ ਦੀ ਮਾਂ ਤੇ ਭੈਣ ਸੁਪਨਿਆਂ ਦੇ ਘਰ ਆਈਆਂ। ਮਾਂ ਕਹਿ ਰਹੀ ਸੀ ਕਿ ਮੈਂ ਆਪਣੇ ਪੁੱਤਰ ਨੂੰ ਘਰ ਲੈ ਕੇ ਜਾਣਾ ਹੈ, ਪਰ ਭੈਣ ਕਹਿ ਰਹੀ ਸੀ ਕਿ ਜੇ ਮੰਮੀ ਨੂੰ ਕੁਝ ਹੋ ਗਿਆ ਫਿਰ ਜਸਪਾਲ ਦਾ ਕੀ ਬਣੇਗਾ। ਮਾਂ ਦੇ ਪਿਆਰ ਨੂੰ ਦੇਖ ਕੇ ਗੁਰਪ੍ਰੀਤ ਨੇ ਭੈਣ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਉਹ ਜਸਪਾਲ ਦੀ ਪੂਰੀ ਜ਼ਿੰਦਗੀ ਦੀ ਜ਼ਿੰਮੇਵਾਰੀ ਲੈਂਦੇ ਹਨ। ਉਸ ਨੂੰ ਕਦੇ ਵੀ ਕੋਈ ਮੁਸ਼ਕਲ ਪੇਸ਼ ਆਈ ਉਹ ਉਸ ਦੇ ਨਾਲ ਖੜ੍ਹੇ ਹਨ, ਉਸ ਦੀ ਹਰ ਪ੍ਰਕਾਰ ਦੀ ਮਦਦ ਕਰਨਗੇ, ਪਰ ਇਸ ਮੁੰਡੇ ਨੂੰ ਹੁਣ ਕਦੇ ਸੰਗਲ ਨਾਲ ਨਾ ਬੰਨ੍ਹਣਾ। ਇਸ ਤਰ੍ਹਾਂ ਜਸਪਾਲ ਸਰਦਾਰ ਗੁਰਪ੍ਰੀਤ ਸਿੰਘ ਦੀ ਸੇਵਾ ਸਦਕਾ ਆਪਣੀ ਮਾਂ ਤੇ ਭੈਣ ਨਾਲ ਪੰਜ ਛੇ ਸਾਲਾਂ ਬਾਅਦ ਆਪਣੇ ਘਰ ਵਾਪਸ ਚਲਾ ਗਿਆ। ਨਸ਼ੇ ਕਾਰਨ ਮਾਨਸਿਕ ਤਣਾਅ ਦੀ ਸ਼ਿਕਾਰ ਹਰਪ੍ਰੀਤ ਕੌਰ। ਹਰਪ੍ਰੀਤ ਕੌਰ ਨੂੰ ਬਰਨਾਲਾ ਦੇ ਜਥੇਦਾਰ ਕਰਤਾਰ ਸਿੰਘ ਜਸ਼ੀਲਾ ਯਾਦਗਾਰੀ ਬੱਸ ਸਟੈਂਡ ਤੋਂ ਸੁਪਨਿਆਂ ਦੇ ਘਰ ਲਿਆਂਦਾ ਗਿਆ। ਇਸ ਨੌਜਵਾਨ ਕੁੜੀ ਦੇ ਪੇਕੇ ਪਟਿਆਲੇ ਵਿੱਚ ਹਨ ਤੇ ਉੱਥੇ ਇਸ ਨੂੰ ਸਾਰੇ ਬੇਬੀ ਕਹਿ ਕੇ ਬੁਲਾਉਂਦੇ ਸਨ। ਇਸ ਦੇ ਸਹੁਰੇ ਬਰਨਾਲੇ ਹਨ ਤੇ ਇੱਥੇ ਇਸ ਨੂੰ ਸਹੁਰਾ ਪਰਿਵਾਰ ਹਰਪ੍ਰੀਤ ਕਹਿ ਕੇ ਬੁਲਾਉਂਦਾ ਹੈ। ਇਸ ਦੀ ਸਾਢੇ ਤਿੰਨ ਸਾਲ ਦੀ ਕੁੜੀ ਹੈ ਤੇ ਇਸ ਤੋਂ ਪਹਿਲਾਂ ਇਸ ਦੇ ਇੱਕ ਮੁੰਡਾ ਸੀ ਜੋ ਰੱਬ ਨੂੰ ਪਿਆਰਾ ਹੋ ਗਿਆ ਸੀ। ਇਸ ਕੁੜੀ ਨੂੰ ਨਸ਼ਾ ਲੈਣ ਦੀ ਆਦਤ ਸੀ। ਇਹ ਨਸ਼ੇ ਦੀਆਂ ਗੋਲੀਆਂ, ਕੈਪਸੂਲ, ਗੁਟਕਾ, ਸ਼ਿਖਰ ਖਾਂਦੀ ਤੇ ਨਸ਼ੇ ਦੀ ਹਾਲਤ ਵਿੱਚ ਆਪਣੇ ਸੱਸ ਸਹੁਰੇ ਨੂੰ ਵੀ ਕੁੱਟ ਦਿੰਦੀ। ਸਹੁਰਾ ਪਰਿਵਾਰ ਬੇਹੱਦ ਸ਼ਰੀਫ ਹੈ। ਪਤੀ ਤੇ ਸਹੁਰਾ ਆਟੋ ਚਲਾਉਂਦੇ ਹਨ। ਪਤੀ ਨੂੰ ਵੀ ਚਮੜੀ ਦਾ ਰੋਗ ਹੈ। ਸਹੁਰਾ ਮਾਨ ਸਿੰਘ ਭਲਾ ਬੰਦਾ ਹੈ। ਉਹਨਾਂ ਨੇ ਇਸ ਨੂੰ ਬਹੁਤ ਸਮਝਾਇਆ ਪਰ ਇਸ ਨੇ ਨਸ਼ਾ ਨਾ ਛੱਡਿਆ। ਪੰਜ ਪੰਜ ਇਕੱਠੇ ਨਸ਼ੇ ਦੇ ਕੈਪਸੂਲ ਸਿਗਨੇਚਰ ਖਾ ਜਾਂਦੀ। ਇਸ ਨੇ ਸਹੁਰਾ ਘਰ ਛੱਡ ਦਿੱਤਾ ਤੇ ਆਪਣੇ ਪੇਕੇ ਚਲੀ ਗਈ। ਉੱਥੋਂ ਇਸ ਦੇ ਭਰਾ ਨੇ ਇੱਕ ਦਿਨ ਘਰੋਂ ਬਾਹਰ ਕੱਢ ਦਿੱਤਾ ਤੇ ਫੇਰ ਇਹ ਬਰਨਾਲੇ ਦੇ ਬੱਸ ਸਟੈਂਡ ਤੇ ਹੀ ਰਹਿਣ ਲੱਗ ਪਈ।
ਨਸ਼ੇ ਵਿੱਚ ਕਈ ਵਾਰੀ ਇਹ ਆਪਣੇ ਕੱਪੜੇ ਵੀ ਉਤਾਰ ਦਿੰਦੀ। ਕੁਝ ਨਸ਼ਈ ਤੇ ਸ਼ਰਾਰਤੀ ਬੰਦੇ ਆਪਣੀ ਹਵਸ ਮਿਟਾਉਣ ਲਈ ਇਸ ਨੂੰ ਆਪਣੇ ਨਾਲ ਕਦੇ ਹੋਟਲ, ਕਦੇ ਘਰ ਤੇ ਕਦੇ ਇਕਾਂਤ ਜਗ੍ਹਾ ਤੇ ਛੱਪੜਾਂ ਟੋਭਿਆਂ ਤੇ ਲੈ ਜਾਂਦੇ। ਕੋਈ ਨਸ਼ਾ ਦੇ ਦਿੰਦਾ ਤੇ ਕੋਈ ਪੈਸੇ। ਬੱਸ ਸਟੈਂਡ ਤੇ ਨਸ਼ੇ ਦੀ ਹਾਲਤ ਵਿੱਚ ਪਈ ਇਹ ਨਰਕ ਭਰੀ ਜ਼ਿੰਦਗੀ ਕਈ ਮਹੀਨਿਆਂ ਤੋਂ ਭੋਗ ਰਹੀ ਸੀ। ਇਹ ਪੜ੍ਹੀ ਲਿਖੀ ਹੈ, ਅੰਗਰੇਜ਼ੀ ਬੋਲਦੀ ਹੈ। ਕਦੇ ਕਹਿੰਦੀ ਹੈ I am a singer, ਕਦੇ ਕਹਿੰਦੀ I am D S P in Punjab Police. ਕਿਸੇ ਸੱਜਣ ਪੁਰਸ਼ ਨੇ ਇਸ ਦੀ ਵੀਡੀਓ ਬਣਾ ਕੇ ਸੁਪਨਿਆਂ ਦੇ ਘਰ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀ ਤੇ ਉਹ ਇਸ ਨੂੰ ਸੁਪਨਿਆਂ ਦੇ ਘਰ ਲੈ ਆਏ, ਜਿੱਥੇ ਇਸ ਦਾ ਇਲਾਜ ਚੱਲ ਰਿਹਾ ਹੈ। ਕਿਵੇਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਨੇ ਆਪਣੀ ਗ੍ਰਿਫਤ ਵਿੱਚ ਲੈ ਲਿਆ ਤੇ ਹੱਸਦੇ ਵਸਦੇ ਘਰ ਤਬਾਹ ਹੋ ਰਹੇ ਹਨ। ਪਰਿਵਾਰ, ਸਰਕਾਰ, ਸਮਾਜ ਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਨਸ਼ਿਆਂ ਦੇ ਆਦੀ ਹੋ ਚੁੱਕੇ ਮੁੰਡੇ ਕੁੜੀਆਂ ਨੂੰ ਇਸ ਦਲਦਲ ਵਿੱਚੋਂ ਕੱਢ ਕੇ ਜੀਵਨ ਦੀ ਸਹੀ ਲੀਹ ਤੇ ਲੈ ਕੇ ਆਈਏ। ਬਰਨਾਲੇ ਤੋਂ ਹੀ ਪੈਂਹਠ ਸਾਲ ਦੀ ਰੂਬੀ ਮਾਤਾ ਨੂੰ ਵੀ ਲਿਆਂਦਾ ਗਿਆ। ਇਹ ਮਾਤਾ ਪਿਛਲੇ ਸੱਤ ਅੱਠ ਸਾਲ ਤੋਂ ਮੰਦਰ ਦੇ ਬਾਹਰ ਫੁੱਟਪਾਥ ਤੇ ਰਹਿੰਦੀ ਸੀ। ਉੱਥੇ ਹੀ ਇਸ ਨੇ ਚੁੱਲ੍ਹਾ ਬਣਾਇਆ ਹੋਇਆ ਸੀ, ਜਿਸ ਉੱਪਰ ਸਾਗ, ਸਬਜ਼ੀ ਤੇ ਰੋਟੀ ਬਣਾਉਂਦੀ ਸੀ। ਇਸ ਦਾ ਮੁੰਡਾ ਇੱਕ ਕਤਲ ਕੇਸ ਵਿੱਚ ਵੀਹ ਸਾਲ ਲਈ ਜੇਲ੍ਹ ਵਿੱਚ ਬੰਦ ਹੈ। ਨੂੰਹ ਨੇ ਇਸ ਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਇਹ ਇੱਕ ਮੰਦਰ ਦੇ ਕੋਲ ਸੜਕ ਤੇ ਹੀ ਫੁੱਟਪਾਥ ਤੇ ਰਹਿਣ ਲੱਗ ਪਈ। ਸਭ ਤੋਂ ਮੰਦਭਾਗੀ ਗੱਲ ਇਹ ਹੈ ਕਿ ਨਸ਼ੇੜੀ ਮੁੰਡੇ ਆਪਣੀ ਹਵਸ ਮਿਟਾਉਣ ਲਈ ਇਸ ਪੈਂਹਠ ਸਾਲ ਦੀ ਮਾਤਾ ਨਾਲ ਵੀ ਹਰ ਰੋਜ਼ ਕੁਕਰਮ ਕਰਦੇ। ਸਾਡਾ ਸਮਾਜ ਕਿੱਥੋਂ ਤੱਕ ਨਿੱਘਰ ਚੁੱਕਾ ਹੈ, ਸ਼ਰਮ ਹਯਾ ਲਾਹ ਚੁੱਕਾ ਹੈ। ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਕੌਂਸਲਰ, ਐਮ ਐਲ ਏ, ਕਿਸੇ ਨੇ ਇੱਧਰ ਧਿਆਨ ਨਹੀਂ ਦਿੱਤਾ। ਕਿਸੇ ਸੱਜਣ ਨੇ ਇਸ ਮਾਤਾ ਦੀ ਵੀਡੀਓ ਬਣਾ ਕੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀ ਤੇ ਉਹਨਾਂ ਦੀ ਟੀਮ ਜਾ ਕੇ ਇਸ ਮਾਤਾ ਨੂੰ ਸੁਪਨਿਆਂ ਦੇ ਘਰ ਲੈ ਕੇ ਆਈ। ਬਾਕੀ ਅਧਿਆਇ ਗਿਆਰਾਂ ਦੇ ਅਗਲੇ ਭਾਗ ਗਿਆਰਾਂ ਵਿੱਚ। ਧੰਨਵਾਦ।